ਜਿਸ ਦੇ ਵਿੱਚ ਇਸ ਵਾਰ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਇਸ ਵਾਰ ਫਰੀਦਕੋਟ ਜ਼ਿਲ੍ਹੇ ਅੰਦਰ ਰਾਜ ਪੱਧਰੀ ਸਮਾਗਮ ਕਰਾਇਆ ਗਿਆ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਜਾਵੇਗਾ, ਜਿਸ ਦੀਆਂ ਕਿ ਤਿਆਰੀਆਂ ਲਗਭਗ ਪੂਰੀਆਂ ਹੋ ਚੁੱਕੀਆਂ ਨੇ ਅਤੇ ਜਿਨ੍ਹਾਂ ਦਾ ਸਮੇਂ ਸਿਰ ਤੇ ਜਾਇਜ਼ਾ ਲਿਆ ਜਾਂਦਾ ਹੈ। ਅਤੇ ਅੱਜ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੇ ਵਿੱਚ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਪਹੁੰਚੇ ਅਤੇ ਉਹਨਾਂ ਵੱਲੋਂ ਜਿੱਥੇ ਝੰਡਾ ਲਹਿਰਾਇਆ ਜਾਣਿਆ, ਉੱਥੋਂ ਸਥਿਤੀ ਦਾ ਜਾਇਜ਼ਾ ਲਿਆ ਗਿਆ। ਇਸ ਤੋਂ ਬਾਅਦ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਰੀਦਕੋਟ ਦੇ ਵਿੱਚ ਆ ਰਹੇ ਹਨ ਅਤੇ ਉਹਨਾਂ ਲਈ ਮਾਣ ਦੀ ਗੱਲ ਹੈ, ਕਿਉਂਕਿ ਫਰੀਦਕੋਟ ਦੇ ਵਿੱਚ ਪਹਿਲੀ ਵਾਰ ਪੰਜਾਬ ਦਾ ਮੁੱਖ ਮੰਤਰੀ ਝੰਡਾ ਲਹਿਰਾਉਣ ਆ ਰਿਹਾ ਹੈ। ਉਹਨਾਂ ਕਿਹਾ ਕਿ ਪ੍ਰੋਟੋਕਾਲ ਹੋਣ ਦੇ ਕਾਰਨ ਇਸ ਵਾਰ ਕੁਝ ਉਦਘਾਟਨ ਨਹੀਂ ਕੀਤੇ ਜਾਣੇ, ਪਰ ਸਤੰਬਰ ਦੇ ਬਾਬਾ ਸ਼ੇਖ ਫਰੀਦ ਮੇਲੇ ਦੇ ਵਿੱਚ ਭਗਵੰਤ ਸਿੰਘ ਮਾਨ ਦੁਬਾਰਾ ਆਉਣਗੇ ਅਤੇ ਕਰੋੜਾਂ ਦੇ ਉਦਘਾਟਨ ਕਰਨਗੇ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ।
ਸੀਐਮ ਸਾਹਿਬ ਦੀ ਜਿਹੜੀ ਆਮਦ ਹੈ, ਉਹਨੂੰ ਲੈ ਕੇ ਪਿਛਲੇ ਲਗਾਤਾਰ ਜਿਹੜਾ ਹੈਗਾ ਇਕੱਤੀ ਤਰੀਕ ਨੂੰ ਅਨਾਉਂਸਮੈਂਟ ਹੋਈ ਸੀ, ਉਦੋਂ ਤੋਂ ਪ੍ਰਸ਼ਾਸਨ ਪੂਰਨ ਰੂਪ ਦੇ ਵਿੱਚ ਪੱਬਾਂ ਭਾਰ ਹੈ। ਹਰ ਇੱਕ ਤਰ੍ਹਾਂ ਦੇ ਪ੍ਰਬੰਧਾਂ ਦੇ ਵਿੱਚ, ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਅਸੀਂ ਜੋ ਵੀ ਇੱਥੇ ਅਸੀਂ ਐਕਟੀਵਿਟੀ ਕਰ ਸਕਦੇ, ਉਹਨੂੰ ਲੈ ਕੇ ਪੂਰਾ ਉਤਸ਼ਾਹ ਸਾਰਿਆਂ ਲੋਕਾਂ ਦੇ ਵਿੱਚ, ਪ੍ਰਸ਼ਾਸਨ ਦੇ ਵਿੱਚ। ਔਰ ਉਹਨੂੰ ਲੈ ਕੇ ਅੱਜ ਵੀ, ਕੱਲ੍ਹ ਵੀ ਮੈਂ ਜਿਹੜਾ ਆਇਆ ਸੀਗਾ ਤੇ ਲਗਾਤਾਰ ਤਾਲਮੇਲ ਦੇ ਵਿੱਚ ਆ ਪ੍ਰਸ਼ਾਸਨ ਦੇ। ਔਰ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਤਿਹਾਸਕ ਹੋਊਗਾ। ਫਰੀਦਕੋਟ ਦੇ ਵਿੱਚ ਜਿਹੜਾ ਬਹੁਤੀ ਵਾਰੀ ਜਿਹੜਾ ਉਹ ਸੀਐਮ ਦਾ ਪ੍ਰੋਗਰਾਮ ਨਹੀਂ ਬਣਦਾ, ਪਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਣਾ ਨੇ ਉਚੇਚੇ ਤੌਰ ਤੇ ਬਾਬੇ ਫਰੀਦ ਦੀ ਧਰਤੀ ਨੂੰ ਚੁਣਿਆ, ਉਹ ਇੱਥੇ ਆ ਰਹੇ ਆ ਔਰ ਸਾਡੇ ਲਈ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ ਔਰ ਬਹੁਤ ਉਮਦਾ ਪ੍ਰਬੰਧ ਕੀਤੇ ਜਾ ਰਹੇ ਆ ਸਾਰੇ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ।
ਐਮਐਲਏ ਸਾਹਿਬ, ਪਹਿਲੀ ਵਾਰ ਪੰਜਾਬ ਪੱਧਰਾ ਜਿਹੜਾ ਪ੍ਰੋਗਰਾਮ ਆਜ਼ਾਦੀ ਦਿਹਾੜੇ ਮੌਕੇ ਹੋ ਰਿਹਾ ਫਰੀਦਕੋਟ 'ਚ।
ਹਾਂਜੀ, ਤੇ ਇਹ ਬੜੀ ਖੁਸ਼ੀ ਦੀ ਗੱਲ ਆ ਫਰੀਦਕੋਟ ਵਾਸਤੇ ਜੀ। ਔਰ ਅਸੀਂ ਲਗਾਤਾਰ ਜਿਹੜਾ ਹੈਗਾ ਫਰੀਦਕੋਟ ਦਾ ਨਾਂ ਹੈ ਉਹ ਦੁਨੀਆ ਦੇ ਵਿੱਚ, ਚਾਹੇ ਸਾਡੇ ਇੱਥੋਂ ਦੇ ਖਿਡਾਰੀ ਹੈ, ਚਾਹੇ ਸਾਡੇ ਜਿਹੜੇ ਹੈਗੇ ਆ ਸਕਾਲਰ ਹੈ। ਪਿਛਲੇ ਸਾਲ ਬੱਚਿਆਂ ਨੇ ਸਾਡਿਆਂ ਨੇ ਫਰੀਦਕੋਟ ਦਿਆਂ ਨੇ ਪੰਜਾਬ ਦੇ ਵਿੱਚੋਂ ਬਾਜ਼ੀਆਂ ਮਾਰੀਆਂ ਸਕੂਲਾਂ ਦੇ ਜਾਂ ਕਾਲਜਾਂ ਦੇ ਵਿੱਚੋਂ। ਔਰ ਅਸੀਂ ਲਗਾਤਾਰ ਐਜੂਕੇਸ਼ਨ ਦੇ ਪੱਖ ਚੋਂ ਵੀ ਫਰੀਦਕੋਟ ਆ ਜਿਹੜਾ ਮੋਹਰੀ ਬਣਦਾ।
ਐਮਐਲਏ ਸਾਹਿਬ, ਫਰੀਦਕੋਟ ਨੂੰ ਜਿਹੜਾ ਹੈਗਾ ਖੇਡਾਂ ਦਾ ਛੋਟਾ ਮੱਕਾ ਕਿਹਾ ਜਾਂਦਾ, ਇੱਥੇ ਬਹੁਤ ਜ਼ਿਆਦਾ ਖੇਡਾਂ ਜਿਹੜੀਆਂ ਹਰ ਸਾਲ ਹੁੰਦੀਆਂ ਨੇ। ਔਰ ਇਸ ਵਾਰ ਜਦੋਂ ਤੁਸੀਂ ਐਮਐਲਏ ਬਣੇ ਸੀ, ਤੁਹਾਡੀ ਪਾਰਟੀ ਦੀ ਸਰਕਾਰ ਬਣੀ ਸੀ, ਉਦੋਂ ਲੋਕਾਂ ਨੇ ਕਾਫੀ ਆਸਾਂ ਲਗਾਈਆਂ ਸੀਗੀਆਂ, ਖਾਸ ਕਰਕੇ ਖਿਡਾਰੀਆਂ ਨੇ ਤੇ ਖੇਡ ਪ੍ਰੇਮੀਆਂ ਨੇ, ਕਿ ਜਦੋਂ ਮੁੱਖ ਮੰਤਰੀ ਸਾਹਿਬ ਆਉਣਗੇ ਕੋਈ ਸੌਗਾਤ ਖਿਡਾਰੀਆਂ ਨੂੰ ਦੇ ਕੇ ਜਾਣਗੇ।
ਦੇਖੋ ਜੀ, ਬਿਲਕੁਲ, ਪੰਜਾਬ ਦਾ ਪਹਿਲਾ ਸਪੋਰਟਸ ਸਕੂਲ ਆ ਜਿਹੜਾ, ਉਹਦੇ ਟੈਂਡਰ ਲੱਗ ਚੁੱਕੇ ਆ, ਜੰਡ ਸਾਹਿਬ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਾ। ਤਾਂ ਇਹਦਾ ਪੰਦਰਾਂ ਅਗਸਤ ਦਾ ਪ੍ਰੋਟੋਕਾਲ ਹੋਣ ਕਰਕੇ ਮੁੱਖ ਮੰਤਰੀ ਸਾਹਿਬ ਉੱਥੇ ਨਹੀਂ ਜਾ ਰਹੇ, ਪਰ ਉਹਦਾ ਜਿਹੜਾ ਹੈਗਾ ਅਸੀਂ ਰਸਮੀ ਤੌਰ ਤੇ ਅਸੀਂ ਜਿਹੜੀ ਉਹਦੀ ਉਹਦੀ ਸ਼ੁਰੂਆਤ ਕਰਤੀ ਹੈ ਤੇ ਛੇਤੀ ਉਹਦਾ ਉਦਘਾਟਨ ਕਰਨ ਵਾਸਤੇ ਆਉਣਗੇ, ਕਿਉਂਕਿ ਉੱਥੇ ਸਟੇਡੀਅਮ ਤੇ ਗਰਾਊਂਡਾਂ ਵਾਸਤੇ ਪੈਸੇ ਵੀ ਜਿਹੜਾ ਸਰਕਾਰ ਵੱਲੋਂ ਜਾਰੀ ਕੀਤੇ ਜਾ ਚੁੱਕੇ ਆ। ਹੋਰ ਵੀ ਸਾਡੇ ਬਹੁਤ ਸਾਰੇ ਕੰਮ ਆ ਜਿਹੜੇ ਅਸੀਂ ਪੂਰੇ ਕਰ ਰਹੇ ਹਾਂ ਔਰ ਉਹਨਾਂ ਦੇ ਉਦਘਾਟਨ ਵੀ ਛੇਤੀ ਹੋਣਗੇ।
ਨਹੀਂ, ਕੱਲ ਪਰਸੋਂ ਵੀ ਇੱਕ ਸ਼ਹਿਰ ਦੇ ਕੰਮ ਹੋ ਰਹੇ ਕੀ ਨੇਪਰੇ ਚੜ੍ਹਨਗੇ?
ਇਹ ਕੰਮ ਜਿਹੜੇ ਹੈਗੇ ਜੀ ਉਹ ਨੇਪਰੇ ਚੜ੍ਹ ਰਹੇ ਆ ਕੁਛ, ਪਰ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਵੱਡੇ ਕੰਮ ਜਿਹੜੇ ਸਾਡੇ ਹਲੇ ਥੋੜ੍ਹੇ ਅਧੂਰੇ ਆ, ਉਹ ਸਾਰੇ ਇਕੱਠੇ ਹੀ ਜਿਹੜਾ ਹੈਗਾ ਘੱਟ ਤੋਂ ਘੱਟ ਦੋ ਢਾਈ ਸੌ ਕਰੋੜ ਦੇ ਕੰਮ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਉਦਘਾਟਨ ਕਰਨ, ਕਿਉਂਕਿ ਬਾਬਾ ਫਰੀਦ ਜੀ ਦਾ ਮੇਲਾ ਆ ਗਿਆ ਔਰ ਮੇਲੇ ਤੇ ਵੀ ਉਹਨਾਂ ਨੇ ਇੱਥੇ ਸ਼ਮੂਲੀਅਤ ਕਰਨੀ ਹੈ। ਉਦੋਂ ਤੱਕ ਅਸੀਂ ਸਾਰੇ ਕੰਮ ਆ ਜਿਹੜੇ ਮੁਕੰਮਲ ਕਰ ਲਾਂਗੇ।